ਦੁਬਈ ਦੇ ਵਿੱਚ ਕੁਦਰਤੀ ਮੀਂਹ ਪੈਣ ਦੇ ਘੱਟ ਹੀ ਆਸਾਰ ਹੁੰਦੇ ਨੇ। ਦੁਬਈ ਨੂੰ ਜਦੋਂ ਵੀ ਪਾਣੀ ਦੀ ਲੋੜ ਹੁੰਦੀ ਹੈ, ਉਹ ਬਣਾਵਟੀ ਮੀਂਹ ਪਵਾ ਲੈਂਦਾ ਹੈ। ਵੈਸੇ ਤਾਂ ਦੁਬਈ ਵਿੱਚ ਅੰਤਾਂ ਦੀ ਗਰਮੀ ਹੁੰਦੀ ਹੈ, ਪਰ ਇਸ ਟਾਈਮ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ। ਕੁਦਰਤ ਨਾਲ ਛੇੜਛਾੜ ਕਰਨੀ ਪਈ ਦੁਬਈ ਮੁਲਕ ਨੂੰ ਮਹਿੰਗੀ। ਤੇਜ਼ ਰਫ਼ਤਾਰ ਨਾਲ ਆਏ ਮੀਂਹ ਨੇ ਸਾਰਾ ਕੁਝ ਤਹਿਸ ਨਹਿਸ ਕਰਕੇ ਰੱਖ ਦਿੱਤਾ। ਕਰੋੜਾਂ ਕਰੋੜਾਂ ਦੀਆਂ ਗੱਡੀਆਂ ਨੂੰ ਲਿਫਾਫਿਆਂ ਵਾਂਗ ਚੁੱਕ ਚੁੱਕ ਮਾਰਿਆ। ਪਾਣੀ ਦੇ ਵਿੱਚ ਵਹਿ ਗਈਆਂ ਸੇਖਾਂ ਦੀਆਂ ਲਗਜ਼ਰੀ ਗੱਡੀਆਂ। ਆਹ ਤੁਸੀਂ ਦੇਖ ਸਕਦੇ ਹੋ, ਗੱਡੀਆਂ ਦੇ ਵਿੱਚ ਗਾਰਾ ਭਰਿਆ ਹੋਇਆ। ਬਹੁਤ ਹੀ ਜ਼ਿਆਦਾ ਤਬਾਹੀ ਹੋਈ ਹੈ ਦੁਬਈ ਦੇ ਵਿੱਚ। ਵੱਡੇ ਵੱਡੇ ਸ਼ੋਰੂਮ ਦੀ ਤਸਵੀਰ ਬਦਲ ਕੇ ਰੱਖ ਦਿੱਤੀ ਤੇਜ਼ ਰਫ਼ਤਾਰ ਮੀਂਹ ਨੇ। ਇੰਨੇ ਸੋਹਣੇ ਮੁਲਕ ਦਾ ਨੁਹਾਰ ਬਦਲ ਕੇ ਰੱਖ ਦਿੱਤਾ। ਚਾਰੇ ਪਾਸੇ ਪਾਣੀ ਪਾਣੀ ਹੋਇਆ ਪਿਆ। ਮਜ਼ਦੂਰਾਂ ਤੇ ਅਫਸਰਾਂ ਦੇ ਮੰਦੇ ਹਾਲ ਨੇ। ਕੰਮ ਤੇ ਜਾਣ ਨੂੰ ਰਾਹ ਨਹੀਂ ਲੱਭ ਰਿਹਾ। ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ ਹੈ। ਦੁਬਈ ਦਾ ਇਸ ਟਾਈਮ ਬੁਰਾ ਹਾਲ ਕਰਤਾ ਬਣਾਵਟੀ ਪਵਾਏ ਇਸ ਮੀਂਹ ਨੇ। ਤੁਹਾਡੇ ਇਸ ਵੀਡੀਓ ਦੇ ਬਾਰੇ ਕੀ ਵਿਚਾਰ ਨੇ, ਕਮੈਂਟ ਜ਼ਰੂਰ ਕਰਿਓ ਤੇ ਬਾਕੀ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।